ਰਾਇਲ ਸੁਸਾਇਟੀ ਸਲੋਹ ਵੱਲੋਂ ਜਿਹੜਾ ਅਜ ਬੈਸੀਆਂ ਰੋਡ ਤੇ ਜਿਹੜਾ ਹੈਗਾ, ਜਿਹੜਾ ਰੁੱਖਾਂ ਨੂੰ ਜਿਹੜਾ ਛੰਗਾਈ ਵੀ ਕੀਤੀ ਜਾ ਰਹੀ ਆ ਤੇ ਨਾਲ ਦੀ ਨਾਲ ਰੁੱਖਾਂ ਨੂੰ ਜਿਹੜਾ ਕਲੀ ਵੀ ਕੀਤੀ ਜਾ ਰਹੀ ਆ, ਜਿਹਦੇ ਵਿੱਚ ਸਾਡੀ ਕੋਸ਼ਿਸ਼ ਆ ਕਿ ਜਿੰਨੇ ਵੀ ਬੂਟੇ ਹੈਗੇ ਆ, ਸਾਰਿਆਂ ਨੂੰ ਜਿਹੜੀ ਕਲੀ ਕਰ ਦਿੱਤੀ ਜਾਵੇ। ਕਲੀ ਕਰਕੇ ਜਿਹੜਾ ਆ ਨਾਲ ਦੀ ਨਾਲ ਜਿਹੜੀ ਆ ਸੇਂਕ ਆ, ਸੇਂਕ ਜਿਹੜੀ ਆ ਖਤਮ ਹੋ ਜਾਵੇ। ਤੇ ਇਹਦੇ ਵਿੱਚ ਸਾਡੇ ਸਕੂਲ ਦੇ ਬੱਚੇ ਤੇ ਹੋਰ ਸਾਡੇ ਸੀਨੀਅਰ ਮੈਂਬਰ ਬਹੁਤ ਸਹਿਯੋਗ ਦਿੰਦੇ ਆ। ਤੇ ਸਾਡੀ ਕੋਸ਼ਿਸ਼ ਆ ਕਿ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਲਈ ਜਿਹੜਾ ਆ ਅਸੀਂ ਵੱਧ ਤੋਂ ਵੱਧ ਰੁੱਖ ਲਗਾਈਏ, ਕਿਉਂਕਿ ਕਿਸੇ ਸਿਆਣੇ ਨੇ ਕਿਹਾ ਕਿ ਇੱਕ ਰੁੱਖ 100 ਸੁੱਖ। ਸੋ ਵੀ ਆਪਾਂ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਲਈ ਜਿਹੜੀ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਆ। ਤੇ ਮੈਂ ਯੂਟਿਊਬ ਤੇ ਦੇਖ ਰਿਹਾ ਸੀ ਕਿ ਕੋਈ ਗੀਤ ਕੋਈ ਹੋਵੇ ਯਾਰ, ਕੋਈ ਕਵਿਤਾ ਹੋਵੇ ਜਿਹੜੀ ਆਪਾਂ ਰੁੱਖਾਂ ਪ੍ਰਤੀ ਬੋਲ ਸਕੀਏ। ਤੇ ਇੱਕ ਬਹੁਤ ਵਧੀਆ ਜਿਹੜਾ ਮੈਨੂੰ ਗੀਤ ਜਿਹੜਾ ਮਿਲਿਆ ਆ, ਉਹਦੇ ਵਿੱਚ ਕਹਿੰਦੇ ਵੀ ਕਾਦਰ ਦੀ ਬਣਾਈ ਇਸ ਕੁਦਰਤ ਨੂੰ ਪਿਆਰ ਕਰਨ ਵਾਲੇ ਸੰਤ ਬਾਬਾ ਦਰਸ਼ਨ ਸਿੰਘ ਖਾਲਸਾ ਜੀ ਤਪੋਵਨ ਵਾਲਿਆਂ ਦੀ ਰੁੱਖਾਂ ਪ੍ਰਤੀ ਸੋਚ ਇਸ ਤਰ੍ਹਾਂ ਆ, ਜਿਹਨੂੰ ਕਿ ਜਿਹੜਾ ਕਿ ਇੱਕ ਉਹਨੇ ਗੀਤ ਲਿਖਿਆ ਆ, ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਜਿਹਦੇ ਵਿੱਚ ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੇ ਵੱਲੋਂ ਵਧੀਆ ਗਾਉਣ ਦੀ। ਕਹਿੰਦੇ ਬਈ, ਚਾਹੁੰਦੇ ਨਾਨਕ ਦੇ ਘਰ ਦੀਆਂ ਖੁਸ਼ੀਆਂ ਜੇ ਪਾਉਣਾ, ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਰਿਸ਼ੀ ਮੁਨੀਆਂ ਨੇ ਲਿਖੀ ਇਹਨਾਂ ਰੁੱਖਾਂ ਦੀ ਕਹਾਣੀ, ਸਾਨੂੰ ਇਹਨਾਂ ਹੀ ਦੇਣਾ ਹੈ ਲੋਕੋ ਪੀਣ ਦੇ ਲਈ ਪਾਣੀ। ਰਿਸ਼ੀ ਮੁਨੀਆਂ ਨੇ ਲਿਖੀ ਇਹਨਾਂ ਰੁੱਖਾਂ ਦੀ ਕਹਾਣੀ, ਸਾਨੂੰ ਇਹਨਾਂ ਹੀ ਦੇਣਾ ਹੈ ਲੋਕੋ ਪੀਣ ਦੇ ਲਈ ਪਾਣੀ। ਕਿੱਥੇ ਫਸਲਾਂ ਬੀਜੋਗੇ ਜਦੋਂ ਪਾਣੀ ਨਹੀਂ ਤੇ ਆਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਘੜੀ ਸਾਹਾਂ ਦੀ ਜੋ ਚੱਲੇ, ਸਾਫ਼ ਕਰ ਉਹ ਚਲਾਉਂਦੇ। ਜ਼ਹਿਰ ਪਾਉਣਾ ਵਿੱਚ ਕੁਲੀ ਤੋਂ ਵੀ ਰੁੱਖ ਹੀ ਬਚਾਉਂਦੇ। ਘੜੀ ਸਾਹਾਂ ਦੀ ਜੋ ਚੱਲੇ, ਸਾਫ਼ ਕਰ ਇਹ ਚਲਾਉਂਦੇ। ਜ਼ਹਿਰ ਪਾਣੀ ਦੇ ਵਿੱਚ ਕੁਲੀ ਤੋਂ ਵੀ ਰੁੱਖ ਹੀ ਬਚਾਉਂਦੇ। ਹੋ ਜਾਊ ਕਿਸੇ ਟਾਈਮ ਔਖਾ ਇਹਨਾਂ ਸਾਹਾਂ ਨੂੰ ਬਚਾਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ।
ਹੋਂਦ ਰੁੱਖਾਂ ਦੀ ਘਟੀ ਤਾਂ ਅੱਤ ਗਰਮੀ ਨੇ ਚੁੱਕੀ, ਲਿਖੀ ਭਿੰਦਰ ਸਲੋਲੀ ਗੱਲ 16 ਆਨੇ ਸੱਚੀ। ਹੋਂਦ ਰੁੱਖਾਂ ਦੀ ਘਟੀ ਤਾਂ ਅੱਤ ਗਰਮੀ ਨੇ ਚੁੱਕੀ, ਲਿਖੀ ਭਿੰਦਰ ਸਹੋਲੀ ਗੱਲ 16 ਆਨੇ ਸੱਚੀ। ਮੀਂਹ ਨੇ ਤਪਸ ਘਟਾਉਣੀ, ਮੀਂਹ ਤਾਂ ਰੁੱਖਾਂ ਨੇ ਲਿਆਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਇਹਨਾਂ ਰੁੱਖਾਂ ਨੂੰ ਬਚਾ ਲਓ ਜੇ ਪੰਜਾਬ ਨੂੰ ਬਚਾਉਣਾ। ਮੈਂ ਕੈਮਰਾਮੈਨ ਬਲਵੀਰ ਬੰਗੜ, ਜਿਹੜੇ ਕੈਮਰਾਮੈਨ ਸਾਡੇ ਬਿਜਲੀ ਦਾ ਕੰਮ ਕਰਦੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਬਿਜਲੀ ਦੀਆਂ ਤਾਰਾਂ ਜਿੱਥੇ ਵੀ ਕਿਤੇ ਦਰਖਤਾਂ ਨਾਲ ਲਿਪਟੀਆਂ ਹੁੰਦੀਆਂ ਆ, ਉੱਥੇ ਸਾਡੀ ਕੋਸ਼ਿਸ਼ ਹੁੰਦੀ ਆ ਕਿ ਜਿਹੜੇ ਬਲਵੀਰ ਬੰਗੜ ਜੀ ਜਿਹੜੇ ਬਿਜਲੀ ਵਾਲੇ, ਉਹਨਾਂ ਨੂੰ ਬੁਲਾਇਆ ਜਾਵੇ ਤੇ ਉਹਨਾਂ ਵੱਲੋਂ ਜਿਹੜੀਆਂ ਤਾਰਾਂ ਅਸੀਂ ਰੁੱਖਾਂ ਤੋਂ ਕਢਾਉਂਦੇ ਆ। ਸੋ ਜਿੰਨੇ ਵੀ ਵਾਤਾਵਰਨ ਸੰਭਾਲ ਸੁਸਾਇਟੀ ਦੇ ਸਾਡੇ member, senior member, junior member ਸਾਡਾ ਸਹਿਯੋਗ ਦਿੰਦੇ ਆ। ਸੋ ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਤੇ ਉਮੀਦ ਕਰਦੇ ਹਾਂ ਕਿ ਅਸੀਂ ਜਿੱਥੇ ਸਲੋਹ ਨੂੰ ਹਰਿਆ ਭਰਿਆ ਬਣਾਵਾਂਗੇ, ਉੱਥੇ ਕੋਸ਼ਿਸ਼ ਕਰਾਂਗੇ ਪੂਰੇ ਪੰਜਾਬ ਨੂੰ ਹਰਿਆ ਭਰਿਆ ਬਣਾਉਣ ਲਈ ਆਪਣੀ ਵੱਧ ਤੋਂ ਵੱਧ ਅਸੀਂ ਲੋਕਾਂ ਨੂੰ ਮੋਟੀਵੇਟ ਕਰਾਂਗੇ, ਐਜੂਕੇਟ ਕਰਾਂਗੇ, ਤਾਂ ਕਿ ਵੱਧ ਤੋਂ ਵੱਧ ਕਹਿੰਦੇ ਇੱਕ ਰੁੱਖ 100 ਸੁੱਖ ਤਹਿਤ ਜਿਹੜਾ ਅਸੀਂ ਪੰਜਾਬ ਨੂੰ ਹਰਿਆ ਭਰਿਆ ਬਣਾ ਸਕੀਏ। ਸੋ ਸਾਰਿਆਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਧੰਨਵਾਦ।
A few moments later.
ਇੱਕ ਰੁੱਖ, ਰੁੱਖ ਕੁੱਖ ਤੇ ਪਾਣੀ
ਸਾਂਭੇ ਤਾਂ ਖਤਮ ਕਹਾਣੀ।
ਰੁੱਖ ਕੁੱਖ ਤੇ ਪਾਣੀ। ਇੱਕ ਰੁੱਖ, ਇੱਕ ਰੁੱਖ, ਰੁੱਖ ਕੁੱਖ ਤੇ ਪਾਣੀ
ਸੌ ਸੁੱਖ। ਨਾ ਸਾਂਭੇ ਤਾਂ ਖਤਮ ਕਹਾਣੀ।
ਰੁੱਖ ਕੁੱਖ ਤੇ ਪਾਣੀ।
ਨਾ ਸਾਂਭੇ ਤਾਂ ਖਤਮ ਕਹਾਣੀ।
ਲੋ ਵੇ, ਸਾਡੀ ਵਾਤਾਵਰਨ ਸੰਭਾਲ ਸੁਸਾਇਟੀ ਅੱਜ ਬਹੀਰਾਂ ਘੱਤ ਕੇ ਬੈਲਸੀਆਂ ਰੋਡ ਤੇ ਪਹੁੰਚੀ ਆ ਬਈ। ਸੋ ਸਾਡੇ ਸਮੂਹ ਮੈਂਬਰ ਵੀ ਜਿੰਨੇ ਵੀ ਹੈਗੇ ਆ, ਸਾਰਿਆਂ ਦੀ ਕੋਸ਼ਿਸ਼ ਆ ਕਿ ਆਪਾਂ ਜਿਹੜਾ ਵਾਤਾਵਰਨ ਨੂੰ ਬਚਾਉਣ ਲਈ ਤੇ ਰੁੱਖ ਲਗਾਉਣ ਲਈ ਜਿਹੜਾ
ਹਾਂਜੀ ਭਾਈ।
ਚਾਚਾ, ਥੋੜਾ ਹੌਲੀ ਕਰ ਲਾ।
ਧੱਕਾ ਲੱਗ ਜਾਂਦਾ ਮੈਨੂੰ, ਸਾਹ ਚੜ੍ਹੀ ਜਾਂਦਾ।
ਮੋਹਰੇ ਦੇਖੋ ਮੋਹਰੇ ਅੰਕਲ ਜੀ, ਮੋਹਰੇ। ਰੁੱਖ ਕੁੱਖ ਤੇ ਪਾਣੀ।
ਨਾ ਸਾਂਭੇ ਤਾਂ ਖਤਮ ਕਹਾਣੀ।
ਇੱਕ ਰੁੱਖ, ਇੱਕ ਰੁੱਖ, ਰੁੱਖ ਕੁੱਖ ਤੇ ਪਾਣੀ।
ਸੌ ਸੁੱਖ। ਸੌ ਸੁੱਖ। ਨਾ ਸਾਂਭੇ ਤਾਂ ਖਤਮ ਕਹਾਣੀ।
ਰੁੱਖ ਕੁੱਖ ਤੇ ਪਾਣੀ।
ਨਾ ਸਾਂਭੇ ਤਾਂ ਖਤਮ ਕਹਾਣੀ।
ਚਿੱਟੇ ਨੂੰ ਨਕਾਰੋ, ਹਰਿਆਲੀ ਨੂੰ ਸਵੀਕਾਰੋ।
ਚਿੱਟਾ ਨਕਾਰਾਂਗੇ, ਰੁੱਖ ਲਗਾਵਾਂਗੇ।
ਹਰਿਆਲੀ ਵਧਾਵਾਂਗੇ।
ਨਸ਼ਾ ਛੱਡੋ, ਕੋਹੜ ਵੱਢੋ। ਨਸ਼ਾ ਛੱਡੋ,
ਛੱਡੋ, ਕੋਹੜ ਵੱਢੋ। ਨਸ਼ਿਆਂ ਨੂੰ ਨਾ, ਖੇਡਾਂ ਨੂੰ ਹਾਂ। ਲਓ ਵੀ ਇੱਥੇ ਰੁਕ ਜਾਓ, ਰੁਕ ਜਾਓ, ਰੁਕ ਜਾਓ, ਰੁਕ ਜਾਓ, ਉਹ ਰੁਕ ਜਾਓ।